ਮਰਹੂਮ ਪੰਜਾਬੀ ਗਾਇਕ sidhu moosewala ਦੇ ਇਸ ਦੁਨੀਆ ਤੋਂ ਰੁਖਸਤ ਹੋਣ ਤੋਂ ਬਾਅਦ ਪਿੰਡ ਮੂਸੇਵਾਲ 'ਚ ਸਿੱਧੂ ਦੀ ਹਵੇਲੀ ਸੁੰਨੀ ਜਾਪਦੀ ਸੀ, ਪਰ ਹੁਣ ਇੱਕ ਸਾਲ ਦਸ ਮਹੀਨੇ ਬਾਅਦ ਹਵੇਲੀ ਦੇ ਵਿੱਚ ਮੁੜ ਤੋਂ ਖੁਸ਼ੀ ਦਾ ਮਾਹੌਲ ਬਣਿਆ ਹੈ। ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਮਾਤਾ ਚਰਨ ਕੌਰ ਹੋਰਾਂ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ ਹੈ, ਜਿਸ ਦੀ ਤਸਵੀਰ ਬਲਕੌਰ ਸਿੰਘ ਹੋਰਾਂ ਨੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ, ਜਿਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਸਿੱਧੂ ਦੇ ਫੈਨਜ਼ ਹਵੇਲੀ ਪਹੁੰਚੇ ਨੇ, ਜੋ ਕਿ ਬਲਕਾਰ ਸਿੰਘ ਅਤੇ ਮਾਤਾ ਚਰਨ ਕੌਰ ਨੂੰ ਵਧਾਈਆਂ ਦੇ ਰਹੇ ਨੇ। ਇਸ ਮੌਕੇ ਤੁਸੀਂ ਤਸਵੀਰਾਂ ਵਿੱਚ ਦੇਖ ਵੀ ਸਕਦੇ ਹੋ ਕਿ ਜਿਹੜੀਆਂ ਨਰਸਾਂ ਨੇ ਉਹ ਸਿੱਧੂ ਦੇ ਛੋਟੇ ਭਰਾ ਨੂੰ ਚੁੰਮ ਕੇ ਡਾਢਾ ਪਿਆਰ ਕਰ ਰਹੀਆਂ ਨੇ। ਇਸ ਮੌਕੇ ਬਲਕੌਰ ਸਿੰਘ ਹੋਰਾਂ ਨੇ ਕਿਹਾ ਕਿ ਸ਼ੁਭਦੀਪ ਸਿੰਘ ਸਿੱਧੂ ਨੂੰ ਚਾਹੁਣ ਵਾਲਿਆਂ ਲੱਖਾਂ ਕਰੋੜਾਂ ਰੂਹਾਂ ਦੀਆਂ ਅਸੀਸਾਂ ਨਾਲ ਅਕਾਲ ਪੁਰਖ ਨੇ ਸਾਡੀ ਝੋਲੀ ਦੇ ਵਿੱਚ ਸਿੱਧੂ ਦਾ ਛੋਟਾ ਭਰਾ ਪਾਇਆ ਹੈ। ਵਾਹਿਗੁਰੂ ਜੀ ਦੀਆਂ ਬਖਸ਼ਿਸ਼ਾਂ ਸਦਕਾ ਪਰਿਵਾਰ ਤੰਦਰੁਸਤ ਹੈ ਅਤੇ ਸਾਰੇ ਸ਼ੁਭ ਚਿੰਤਕਾਂ ਦੇ ਅਥਾਹ ਪਿਆਰ ਲਈ ਸ਼ੁਕਰਗੁਜ਼ਾਰ ਹਾਂ।
ਮੈਨੂੰ ਲੱਗਦਾ ਕਿ ਅੱਜ ਦੇਸ਼ ਦੇ ਲੋਕਾਂ ਵਾਸਤੇ ਤੇ ਦੁਨੀਆ ਦੇ ਵਸਦੇ ਪੰਜਾਬੀਆਂ ਵਾਸਤੇ ਅੱਜ ਸਭ ਤੋਂ ਵੱਡਾ ਖੁਸ਼ੀ ਦਾ ਦਿਨ ਹੈ ਕਿ ਅੱਜ ਦੁਬਾਰੇ ਉਸ ਪਰਿਵਾਰ ਦਾ ਲਾਡਲਾ ਚਿਰਾਗ, ਮੈਂ ਸਮਝਦਾ ਕਿ ਮੁੜ ਵਾਪਸ ਸ਼ੁਭਦੀਪ ਮੂਸੇਵਾਲਾ ਭੋਲੇ ਬਾਈ ਦੇ ਘਰੇ ਅੱਜ ਦੁਬਾਰੇ ਮੈਂ ਸਮਝਦਾ ਕਿ ਰੰਗ ਭਾਗ ਲੱਗੇ ਹੈ। ਅੱਜ ਮੈਂ ਸਮਝਦਾ ਕਿ ਉਜੜੇ ਬਾਗਾਂ ਦੇ ਵਿੱਚ ਦੁਬਾਰੇ ਮੈਨੂੰ ਲੱਗਦਾ ਕਿ ਮਹਿਕ ਹੈ ਜਿਹੜੀ ਉਹ ਉਹਨੇ ਆਪਦੀ ਕਿਰਪਾ ਕੀਤੀ ਹੈ। ਸੋ ਬੇਹੱਦ ਖੁਸ਼ੀ ਹੈ ਸਮੁੱਚੇ ਦੁਨੀਆ ਨੂੰ, ਸਮੁੱਚੇ ਪੰਜਾਬੀਆਂ ਨੂੰ। ਔਰ ਅਸੀਂ ਵੀ ਅੱਜ ਮੈਂ ਆਪਦੇ ਮਾਤਾ ਚਰਨ ਕੌਰ ਜੀ ਨੂੰ ਸਰ ਝੁਕਾਉਣਾ ਕਿ ਇਸ ਉਮਰ ਦੇ ਵਿੱਚ ਤਕੜੇ ਹੋ ਕੇ ਕਿਸ ਦ੍ਰਿੜਤਾ ਦੇ ਨਾਲ, ਕਿਉਂਕਿ ਮਨ ਦੇ ਵਿੱਚ ਨਿਸ਼ਾਨਾ ਸੀ ਸ਼ੁਭਦੀਪ ਦੇ ਮਿਸ਼ਨ ਦਾ ਕਿ ਜਿਹੜਾ ਅਧੂਰਾ ਮਿਸ਼ਨ ਰਹਿ ਗਿਆ ਸੀ ਉਹਨੂੰ ਪੂਰਾ ਕਰਨ ਦਾ, ਤੇ ਅੱਜ ਉਹ ਨਿਸ਼ਾਨਾ ਮੇਰਾ ਖਿਆਲ ਸੱਚੇ ਪਾਤਸ਼ਾਹ ਨੇ ਉਹਨਾਂ ਦੇ ਘਰੇ ਕਿਰਪਾ ਕੀਤੀ ਹੈ। ਮੈਨੂੰ ਤਾਂ ਇੰਜ ਲੱਗਦਾ ਕਿ ਸੱਚੇ ਪਾਤਸ਼ਾਹ ਨੇ ਸ਼ੁਭਦੀਪ ਨੂੰ ਦੁਬਾਰੇ ਜਨਮ ਦਿੱਤਾ ਹੈ ਔਰ ਪੰਜਾਬ ਦੇ ਸ਼ੁਭਦੀਪ ਤਕੜਾ ਹੋਵੇ, ਜਵਾਨ ਹੋਵੇ ਤੇ ਫਿਰ ਦੁਬਾਰੇ ਪੰਜਾਬ ਤੇ ਪੰਜਾਬੀਅਤ ਦਾ ਔਰ ਇਸ ਦੇਸ਼ ਦਾ ਨਾਂ ਰੋਸ਼ਨ ਕਰੇ। ਔਰ ਇਸ ਗੱਲ ਦੇ ਨਾਲ ਮੈਨੂੰ ਲੱਗਦਾ ਕਿ ਪਰਿਵਾਰ ਨੂੰ ਇੱਕ ਜਿਉਣ ਦਾ ਮਕਸਦ ਮਿਲ ਗਿਆ।
ਕਿਉਂਕਿ ਰੋਜ਼ ਜਿਹਦਾ ਪੁੱਤ ਐਸਾ ਚਲਾ ਜਾਵੇ, ਜਦੋਂ ਘਰ ਦੇ ਵਿੱਚ ਸਨਾਟਾ ਹੋਵੇ ਤੇ ਰੋਜ਼ਾਨਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਸ਼ੁਭਦੀਪ ਦੇ ਬੁੱਤ ਦੇ ਉਹਦੇ ਦਰਸ਼ਨ ਕਰਨ ਆਉਣ, ਉਹਦੇ ਘਰ ਦੇ ਦਰਸ਼ਨ ਕਰਨ ਆਉਣ, ਉਹਦੀ ਮਾਂ ਤੇ ਬਾਪ ਦੇ, ਮੈਂ ਸਮਝਦਾ ਕਿ ਉਹਨਾਂ ਨੂੰ ਪੁੱਤ ਰੋਜ਼ ਮਰਦਾ ਸੀ। ਸੋ ਅੱਜ ਕਿਤੇ ਨਾ ਕਿਤੇ ਉਹਨਾਂ ਦੇ ਜਿਉਣ ਦਾ ਜਿਹੜਾ ਆਸਰਾ ਉਹ ਅੱਜ ਦੁਬਾਰੇ ਵਾਪਸ ਮਿਲਿਆ। ਮੈਂ ਮੁਬਾਰਕਬਾਦ ਦਿੰਦਾ, ਬਹੁਤ ਖੁਸ਼ੀ ਹੈ, ਮਿਲ ਕੇ ਆਇਆ ਮਾਤਾ ਚਰਨ ਕੌਰ ਜੀ ਨੂੰ, ਸਾਡੇ ਭੈਣ ਜੀ ਹੋਰਾਂ ਨੂੰ, ਤੰਦਰੁਸਤ ਨੇ, ਬੱਚਾ ਤੰਦਰੁਸਤ ਹੈ। ਭੋਲਾ ਬਾਈ ਜੀ ਨੂੰ ਵਧਾਈ ਦਿੱਤੀ ਹੈ। ਉਹ ਨਮ ਅੱਖਾਂ ਦੇ ਵਿੱਚ ਜਦੋਂ ਮੈਂ ਦਰਸ਼ਨ ਕੀਤੇ ਸਾਡੇ ਭੈਣ ਜੀ ਹੋਰਾਂ ਦੇ, ਕਿਤੇ ਨਾ ਕਿਤੇ ਪੁਰਾਣਾ ਸ਼ੁਭਦੀਪ ਵੀ ਉਹਨਾਂ ਦੀਆਂ ਅੱਖਾਂ ਦੇ ਵਿੱਚ ਮੈਨੂੰ ਝਲਕ ਰਿਹਾ ਸੀ, ਪਰ ਨਾਲ ਹੀ ਨਾਲ ਉਹ ਖੁਸ਼ੀ ਦੇ ਅਥਰੂ ਉਹ ਵੀ ਵਹਿ ਰਹੇ ਸੀ ਕਿ ਚਲੋ ਜੇ ਉਹ ਨਹੀਂ ਤਾਂ ਇਹ ਸਹੀ, ਕਿਤੇ ਨਾ ਕਿਤੇ ਰੱਬ ਨੇ ਮੁੜ ਦੁਬਾਰੇ ਘਰੇ ਰੌਣਕਾਂ ਲਾਈਆਂ। ਸੋ ਬਹੁਤ ਖੁਸ਼ੀ ਹੈ ਤੇ ਅੱਜ ਅਸੀਂ ਸਮੁੱਚੀ ਕਾਂਗਰਸ ਪਾਰਟੀ ਦਾ ਪਰਿਵਾਰ ਔਰ ਬਹੁਤ ਸਾਰੇ ਸ਼ੁਭ ਨੂੰ ਪਿਆਰ ਕਰਨ ਵਾਲੇ ਲੋਕ ਅੱਜ ਉਹਨਾਂ ਨੇ ਮੁਬਾਰਕਾਂ ਦਿੱਤੀਆਂ। ਪੂਰੀ ਦੁਨੀਆ ਭਰ ਵਿੱਚ ਲੋਕ ਖੁਸ਼ੀ ਮਨਾ ਰਹੇ ਆ। ਅੱਜ ਅਸੀਂ ਵੀ ਉਨ ਖੁਸ਼ੀ ਦਾ ਇਜ਼ਹਾਰ ਕਰਨ ਵਾਸਤੇ ਮੈਂ ਕਿਹਾ ਸਭ ਤੋਂ ਪਹਿਲਾਂ ਜਾ ਕੇ ਦਰਸ਼ਨ ਕਰਕੇ ਆਈਏ ਉਸ ਮਹਾਨ ਸ਼ਖਸੀਅਤ ਦੇ, ਕਿਉਂਕਿ ਜਿਹੜਾ ਸ਼ੁਭਦੀਪ ਹੈ ਬੜੇ ਕਲਾਕਾਰ ਹੈ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਬੜਾ ਕਲਾਕਾਰ ਨੇ, ਕਿ ਜਿਸ ਤਰੀਕੇ ਨਾਲ ਉਹ ਰੱਬ ਦਾ ਬੰਦਾ ਸੀਗਾ, ਅਠਾਈ ਸਾਲਾਂ ਦੀ ਉਮਰ ਦੇ ਵਿੱਚ ਜਿਹਨੇ ਪੂਰੀ ਦੁਨੀਆ 'ਚ ਨਾਂ ਪੈਦਾ ਕੀਤਾ, ਡਰੇਗ ਵਰਗੇ ਲੋਕਾਂ ਨੇ, ਕਾਲਿਆਂ ਤੇ ਗੋਰਿਆਂ ਨੇ ਮੂਸੇ ਵਾਲੇ ਪਿੰਡ ਦੇ ਆ ਕੇ ਦਰਸ਼ਨ ਕੀਤੇ, ਉਹ ਕੋਈ ਮਾਮੂਲੀ ਗੱਲ ਨਹੀਂ ਸੀ, ਉਸ ਤੇ ਵਾਹਿਗੁਰੂ ਦੀ ਕਿਰਪਾ ਸੀ। ਔਰ ਅੱਜ ਵੀ ਇਸ ਉਮਰ ਦੇ ਵਿੱਚ ਸੱਚੇ ਪਾਤਸ਼ਾਹ ਨੇ ਪਰਿਵਾਰ ਤੇ ਫੇਰ ਕਿਰਪਾ ਕੀਤੀ ਹੈ। ਮੈਨੂੰ ਲੱਗਦਾ ਕਿ ਇਹ ਕੋਈ ਰੱਬ ਦਾ ਹੀ ਚੱਕਰ ਹੈ, ਇਹ ਵੀ ਸੱਚੇ ਪਾਤਸ਼ਾਹ ਦੀ ਕਿਰਪਾ ਹੀ ਹੈ। ਸੋ ਬਹੁਤ ਮੁਬਾਰਕਾਂ ਪਰਿਵਾਰ ਨੂੰ ਤੇ ਪੰਜਾਬਾਂ ਪੰਜਾਬੀਆਂ ਨੂੰ ਤੇ ਸ਼ੁਭਦੀਪ ਨੂੰ ਪਿਆਰ ਕਰਨ ਵਾਲਿਆਂ।
ਪਾਲੀ, ਅੱਜ ਫੇਰ ਹਵੇਲੀ ਦੇ ਵਿੱਚ ਖੁਸ਼ੀ ਆਈ ਹੈ, ਕੀ ਕਹੋਗੇ ਗੁਰੂ?
ਖੁਸ਼ੀ ਤਾਂ ਤੁਹਾਡੇ ਭਰਾਵਾਂ ਨਾਲ ਐਕਸਪਲੇਨ ਕਰ ਰਹੇ ਆ ਵੀ ਖੁਸ਼ੀ ਤਾਂ ਇੰਨੀ ਹੈ ਵੀ ਤੁਹਾਨੂੰ ਦੱਸ ਹੀ ਨਹੀਂ ਸਕਦੇ ਜੀ। ਅੱਜ ਦੀ ਅੱਜ ਦਾ ਦਿਨ ਇੰਨਾ ਕਿੰਨਾ ਵਧੀਆ ਦਿਨ ਚੜ੍ਹਿਆ ਜੀ ਸਾਡੇ ਵਾਸਤੇ।
ਲੋਕ ਵਧਾਈ ਦੇਣ ਆ ਰਹੇ ਆ ਫਿਰ ਲਗਾ।
ਮੈਂ ਕਿਹਾ ਲੋਕ ਸਵੇਰੇ ਛੇ ਵਜੇ ਦਾ ਫੋਨ ਚੱਲਿਆ ਹੋਇਆ ਜੀ, ਫੋਨ ਮੈਂ ਜਹਾਜ਼ ਲਾ ਕੇ ਹੁਣ ਬੈਠ ਦੇਣ ਵਾਲੇ ਬੰਦ ਕੀਤਾ ਹੋਇਆ ਜੀ। ਇੰਨੇ ਫੋਨ ਆ ਰਹੇ ਨੇ ਵੀ ਮਤਲਬ ਜਿਹੜੇ ਭਰਾਵਾਂ ਨੇ, ਸਾਡੀਆਂ ਮਾਤਾਵਾਂ ਨੇ, ਬਜ਼ੁਰਗਾਂ ਨੇ ਸਾਡੇ ਭਰਾ ਨੂੰ ਆਉਣ ਵਾਸਤੇ ਅਰਦਾਸਾਂ ਕੀਤੀਆਂ ਸੀ, ਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਵੀ ਅੱਜ ਜ਼ਰੂਰ ਉੱਥੇ ਬੇਨਤੀ ਕਰੇ ਕਰਕੇ ਆਓ ਵੀ ਸਾਡੇ ਭਰਾ ਦੀ ਜਿਹੜੀ ਉਮਰ ਹੈ ਉਹ ਲੰਮੀ ਹੋਵੇ ਤੇ ਦੁਬਾਰੇ ਜਿਹੜੀ ਆਵਾਜ਼ ਹੈ ਉਹ ਸਿੱਧੂ ਲੈ ਕੇ ਆਵੇ। ਪੂਰੇ ਦੁਨੀਆ ਭਰ ਦੇ ਮਤਲਬ ਪੂਰੇ ਸੰਸਾਰ ਨੂੰ ਅੱਜ ਪੂਰੀ ਵਧਾਈ ਹੈ ਜੀ ਸਾਡੇ ਵੱਲੋਂ, ਮੂਸਾ ਪਰਿਵਾਰ ਵੱਲੋਂ, ਮੂਸਾ ਪਿੰਡ ਵੱਲੋਂ ਜੀ, ਮੂਸਾ ਟੀਮ ਵੱਲੋਂ।
ਹਾਲੀ ਲਗਾਤਾਰ ਇਨਸਾਫ ਨੂੰ ਲੈ ਕੇ ਪਹਿਲਾਂ ਮਾਤਾ ਪਿਤਾ ਨੇ ਲੜਾਈ ਲੜੀ ਹੈ, ਅੱਜ ਖੁਸ਼ੀ ਆਈ ਹੈ ਤਾਂ ਕਿਤੇ
ਦੇਖੋ ਜੀ, ਜਿਹੜੀ ਇਨਸਾਫ ਦੀ ਲੜਾਈ ਹੈ ਉਹ ਇੱਕ ਸਾਈਡ ਤੇ ਹੈ ਜੀ। ਜਿਹੜੀ ਅੱਜ ਦੇ ਅੱਜ ਦਾ ਦਿਨ ਆ ਨਾ, ਅੱਜ ਦਾ ਦਿਨ ਬਹੁਤ ਖੁਸ਼ੀ ਦੀ ਗੱਲ ਹੈ ਜੀ। ਇਨਸਾਫ ਦਾ ਲੈਣ ਵਾਸਤੇ ਲੜਦੇ ਰਹੇ ਆ ਤੇ ਲੜਦੇ ਰਵਾਂਗੇ ਜੀ ਅਸੀਂ।
ਕਰੋੜਾਂ ਲੋਕਾਂ ਦੀ ਦੁਆ ਸੀ ਕਿ ਸਿੱਧੂ ਵਾਪਸ ਆਵੇ, ਲੱਗਦਾ ਕਿ ਸਿੱਧੂ ਵਰਗਾ ਨਾਮ ਪੈਦਾ ਕਰੂਗਾ।
ਮੈਂ ਕਿਹਾ ਜੀ ਅੱਜ ਮੈਂ ਕਹਿੰਦਾ ਹਾਂ ਬਿਲਕੁਲ ਜੀ, ਬਿਲਕੁਲ। ਜਦੋਂ ਦੇਖੋ ਉਹ ਦੁਬਾਰੇ ਉਹ ਆ ਸਕਦਾ ਤਾਂ ਇੰਨੇ ਭਰਾਵਾਂ ਦੀਆਂ ਅਰਦਾਸਾਂ ਨੇ ਤਾਂ ਉਹ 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 ਦਿਨ ਵੀ ਵਾਪਸ ਆਉਣਗੇ ਜੀ ਜਿਹੜੇ ਗਏ ਹੋਏ ਨੇ। ਤੇ ਅੱਜ ਸਾਡਾ ਜੀ ਵੀ ਕਰਦਾ ਤੇ ਅੱਜ ਅਸੀਂ ਥਾਪੀ ਮਾਰ ਦਈਏ।
sidhu moosewala ਦੇ ਛੋਟੇ ਭਰਾ ਆਉਣ ਤੇ ਪਿੰਡ ਮੂਸੇਵਾਲਾ 'ਚ ਸਦਰਾਂ ਦੇ ਕਮਲਾਏ ਹੋਏ ਬੂਟੇ ਵੀ ਹੁਣ ਮਹਿਕਾਂ ਛੱਡਣ ਲੱਗੇ ਨੇ ਤੇ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਦੇ ਚਿਹਰੇ ਵੀ ਗੁਲਾਬ ਦੇ ਫੁੱਲਾਂ ਵਾਂਗ ਮੁਸਕਰਾਉਂਦੇ ਨਜ਼ਰ ਆ ਰਹੇ ਨੇ। ਸੋ ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਬਲਕੌਰ ਸਿੰਘ ਹੋਰਾਂ ਨੂੰ ਵਧਾਈਆਂ ਦਿਓ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।